ਇੱਕ ਵਾਰ ਨਾ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਭੈਣ ਜੀ, ਕਾਫੀ ਟਾਈਮ ਹੋ ਗਿਆ, ਆਨੰਦ ਕਾਰਜ ਕਰਵਾ ਦਈਏ ਮੁੰਡੇ ਕੁੜੀ ਦੇ?
ਹੂੰ।
ਕਰਵਾ ਦਿੰਨੇ ਆਂ। ਅਸੀਂ ਮੁੰਡਾ ਵਿਆਹੁਣ ਆਏ ਹਾਂ, ਪਰ ਥੋੜੀ ਜਿਹੀ ਪਹਿਲਾਂ ਲੈਣ ਦੇਣ ਦੀ ਗੱਲ ਹੋਈ।
ਆ ਦੇਖਿਓ ਹੁਣ।
ਭੈਣ ਜੀ, ਲੈਣ ਦੇਣ?
ਓਏ ਹੋਏ।
ਤੁਸੀਂ ਤਾਂ ਕਿਹਾ ਸੀ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਤਾਂ ਇਕੱਲੀ ਕੁੜੀ ਚਾਹੀਦੀ ਹੈ।
ਹੂੰ। ਇਹ ਸਭ ਕਹਿਣ ਦੀਆਂ ਗੱਲਾਂ।
ਆਹ ਲਓ ਲਿਸਟ, ਆਨੰਦ ਕਾਰਜ ਤੋਂ ਪਹਿਲਾਂ ਸਮਾਨ ਆ ਜੇ, ਨਹੀਂ ਤਾਂ ਮੇਰੇ ਬੇਟੇ ਨੂੰ ਰਿਸ਼ਤੇ ਬਹੁਤ।
ਭੈਣ ਜੀ, ਐਵੇਂ ਨਾ ਕਰੋ, ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ ਪਿੰਡ 'ਚ। ਇੰਨੀ ਜਲਦੀ ਅਸੀਂ ਕਿੱਥੋਂ ਲੈ ਕੇ ਆਵਾਂਗੇ ਸਾਰਾ ਕੁਝ?
ਮਨਾ ਕਰ ਦੋ ਇਹਨਾਂ ਨੂੰ ਮਾਂ, ਮੈਂ ਨਹੀਂ ਇੱਥੇ ਵਿਆਹ ਕਰਾਉਣਾ।
ਤੂੰ ਚੁੱਪ ਕਰ, ਮੈਂ ਗੱਲ ਕਰੀ ਜਾਨੀ ਹੈ ਨਾ।
ਨਹੀਂ ਜੀ, ਤੁਹਾਨੂੰ ਕੋਈ ਹੱਥ ਜੋੜਨ ਦੀ ਲੋੜ ਨਹੀਂ, ਸਾਨੂੰ ਕੋਈ ਦਾਜ ਨਹੀਂ ਚਾਹੀਦਾ।
ਹੂੰ।
ਇਹ ਤਾਂ ਪੁੱਤ ਰਿਵਾਜ ਹੀ।
ਇਹ ਰਿਵਾਜ ਰਵੂਜ ਕੋਈ ਨਹੀਂ, ਭੀਖ ਮੰਗਣ ਦਾ ਸਮਾਜਿਕ ਤਰੀਕਾ, ਜਿਹਦੇ ਵਿੱਚ ਦਾਜ ਦੇਣ ਵਾਲੇ ਹੱਥ ਜੋੜ ਕੇ ਖੜੇ ਹੁੰਦੇ ਆ ਤੇ ਲੈਣ ਵਾਲੇ ਆਕੜ ਕੇ।
ਹਾਂ,
ਸ਼ੁਕਰ ਮਨਾਓ ਤੁਹਾਡੇ ਕੋਈ ਧੀ ਨਹੀਂ ਹੈ।
ਆਕੜ ਕੇ।
ਚਲੋ ਆਜੋ ਮਾਂ, ਆਪਾਂ ਆਨੰਦ ਕਾਰਜ ਕਰਦੇ ਹਾਂ।
ਦੇਖਿਆ, ਬਹੁਤ ਵਧੀਆ ਮੈਸੇਜ ਦਿੱਤਾ ਇਸ ਵੀਰ ਨੇ। ਮੈਨੂੰ ਪਤਾ ਆ ਜਿਹੜੇ ਦਾਜ ਦੇ ਭੁੱਖੇ ਆ ਨਾ, ਉਹ ਇਸ ਵੀਡੀਓ ਨੂੰ ਲਾਈਕ ਸ਼ੇਅਰ ਨਹੀਂ ਕਰਨਗੇ। ਬਾਕੀ ਜਿਹੜੇ ਦਾਜ ਦੇ ਖਿਲਾਫ ਆ ਨਾ, ਉਹ ਇਸ ਵੀਡੀਓ ਨੂੰ ਮੈਨੂੰ ਪਤਾ ਲਾਈਕ ਤੇ ਸ਼ੇਅਰ ਦੱਬ ਕੇ ਕਰਨਗੇ। ਦੇਖਦੇ ਆ ਫਿਰ ਕਿੰਨੇ ਦਾਜ ਦੇ ਖਿਲਾਫ ਆ ਤੇ ਕਿੰਨੇ ਦਾਜ ਲੈਣ ਦੇ ਹੱਕ 'ਚ ਆ। ਤੇ ਲਾਈਕ ਸ਼ੇਅਰ ਕਰਕੇ ਜਰੂਰ ਦੱਸ ਦਿਓ। Bye bye.